ਆਓ ਹੁਣ ਬੜੇ ਪਿਆਰ ਦੇ ਨਾਲ ਭਾਈ ਗੁਰਚਰਨ ਸਿੰਘ ਜੀ ਜੋ ਕਿ ਬੀਬੀ ਕੋਲਾ ਜੀ ਭਲਾਈ ਕੇ ਅੰਦਰ ਦਾ ਬਹੁਤ ਪਿਆਰਾ ਜਥਾ ਜੋ ਬਹੁਤ ਪਿਆਰ ਨਾਲ ਕਥਾ ਕਥਾ ਕਰਦੇ ਨੇ ਔਰ ਬੜੇ ਪਿਆਰ ਤੇ ਬੜੀ ਡੂੰਘਾਈ ਦੇ ਨਾਲ ਕੋਸ਼ਿਸ਼ ਕਰਦੇ ਨੇ ਸੰਗਤਾਂ ਨੂੰ ਪ੍ਰੇਮ ਦੇ ਹੋਰ ਰੰਗ ਦੇ ਵਿੱਚ ਬਾਬਾ ਦੀਪ ਸਿੰਘ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਹੋਰ ਰੰਗ ਦੇ ਵਿੱਚ ਜੋੜਿਆ ਜਾਵੇ ਬਾਬਾ ਜੀ ਅੱਜ ਵੀ ਅੰਨਾ ਕੋਲੋਂ ਸੇਵਾ ਲੈਣ ਆਪ ਜੀ ਸਾਰੀ ਸੰਗਤ ਪੰਜ ਵਾਰੀ ਵਾਹਿਗੁਰੂ ਕਹਿ ਕੇ ਅਸੀਸ ਦੇ ਦਿਓ ਇੱਕ ਜਕਾਰੇ ਦੇ ਵਿੱਚ ਅਸੀਸ ਦੇ ਦਿਓ ਫਿਰ ਭਾਈ ਸਾਹਿਬ ਜੀ ਕਥਾ ਰਾਮ ਕਰਨਗੇ ਵਾਹਿਗੁਰੂ ਵਾਹਿ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਂ ਹਕ ਪਰਵਰ ਹਕ ਕੀਸ਼ ਗੁਰੂ ਕਰਤਾ ਹਰ ਰਾਏ ਸੁਲਤਾਨ ਹਮਦਰਵੀ ਗੁਰੂ ਕਰਤਾ ਹਰਿ ਰਾਇ॥ ਪਰਮ ਸਨਮਾਨ ਜੋਗ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਰੀ ਸਾਧ ਸੰਗਤਿਓ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਗੁਰ ਦੀ ਪਵਿੱਤਰ ਗੋਦ ਦਾ ਆਨੰਦ ਸਤਗੁਰ ਦੇ ਬੜੇ ਹੀ ਪਿਆਰੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਨਮ ਅਸਥਾਨ ਤੇ ਸਤਗੁਰ ਦੀ ਗੋਦ ਜੁੜ ਬੈਠੇ ਹੋ ਆਉ 10 ਤੋਂ ਪਹਿਲਾਂ ਗੁਰਮਖਣੇ ਕੀਰਤਨ ਦੁਆਰਾ ਤੁਹਾਡੇ ਦਰਸ਼ਨ ਕੀਤੇ ਜਿੰਨਾ ਕਸਮਾ ਹੁਕਮ ਆਇਆ ਹੈ ਗੁਰਮਖਾਂ ਵੱਲੋਂ ਸਤਿਗੁਰ ਤਰਸ ਕਰਨ ਸਤਿਗੁਰ ਬਖਸ਼ਿਸ਼ ਕਰਨ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਆਓ ਜਿਹਨੇ ਇੱਥੇ ਬੈਠੇ ਹੋ ਜਿਹਨੇ ਇੱਕ ਰਾਜ ਬੈਠ ਕੇ ਵੇਖ ਰਹੇ ਹੋ ਸਤਿਗੁਰ ਦੇ ਪਿਆਰ ਦੇ ਵਿੱਚ ਬਾਬਾ ਜੀ ਦੇ ਲਾੜ ਦੇ ਵਿੱਚ ਦੋਵੇਂ ਹੱਥ ਜੋੜੋ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1630 ਦੇ ਵਿੱਚ ਬਾਬਾ ਗੁਰਦਤਾ ਜੀ ਦੇ ਗਏ ਵਿਖੇ ਸਤਵੇਂ ਪਾਸ਼ਾ ਧੰਨ ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ ਦਾ ਪ੍ਰਕਾਸ਼ ਹੁੰਦਾ ਹੈ ਆਗਮਨ ਹੁੰਦਾ ਹੈ ਜਦੋਂ ਸਿੱਖ ਸੰਗਤਾਂ ਨੇ ਸ਼ੇਵੇਂ ਪਾਸ਼ਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾ ਕੇ ਵਧਾਈਆਂ ਦਿੱਤੀਆਂ ਨਾ ਸਿੱਖਣ ਜਾ ਕੇ ਆਖਿਆ ਹੈ ਬੰਦੀ ਸ਼ੋਰ ਪਿੱਤਾ ਜੀ ਤੁਹਾਨੂੰ ਵਧਾਈਆਂ ਹੋਣ ਤੁਹਾਡੇ ਘਰ ਪੋਤਾ ਹੋਇਆ ਹੈ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਤੇ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਅੱਖ ਲੱਗੇ ਇਹ ਵੱਡੀ ਵਸਤੂ ਦਾ ਗਾਗ ਹੈ ਸਾਡੇ ਘਰ ਜਿਹੜਾ ਪੋਤਾ ਹੋਇਆ ਹੈ ਬਾਬਾ ਗੁਰਦਤਾ ਜੀ ਦੇ ਘਰ ਜਿਹੜਾ ਪੁੱਤਰ ਹੋਇਆ ਹੈ ਨਾ ਉਹ ਵੱਡੀ ਵਸਤੂ ਦਾ ਗਾਗ ਹੈ ਜਦੋਂ ਫਿਰ ਬੇਨਤੀ ਕੀਤੀ ਸਤਿਗੁਰੂ ਨਾਮ ਰੱਖੋ ਤੁਸੀਂ ਕਹਿੰਦੇ ਹਰੀ ਦਾ ਰੂਪ ਹੈ ਇਹਦਾ ਨਾਮ ਹੈ ਹਰਦਾਇ ਪਾਗਾਂ ਵਾਲਿਓ ਮੈਂ ਕੇਵਲ ਸੰਖੇਪ ਵਿੱਚ ਤੁਹਾਡੇ ਦਰਸ਼ਨ ਕਰਾਂਗਾ ਸਤਿਗੁਰੂ ਕ੍ਰਾਉਨ ਅਜੇ 4 ਕੁ ਸਾਲ ਉਮਰ ਹੈ ਗੁਰੂ ਹਰਿ ਸਹਿਜ ਦੀ دنیਵੀਂ ਉਮਰ ਬਾਬਾ ਗੁਰਦਤਾ ਜੀ ਸਰੀਰ ਰੂਪੀ ਚੋਲਾ ਛੱਡ ਗਏ ਹੁਣ ਗੁਰੂ ਹਰਿ ਗੁਬਿੰਦ ਸਹਿ ਮਹਾਰਾਜ ਜੀ ਜਿੱਥੇ ਜਾਂਦੇ ਨਾਲ ਨਾਲ ਆਪਣੇ ਪੁੱਤਰੇ ਗੁਰੂ ਹਰਿਦੈ ਸਿੰਘ ਜੀ ਨੂੰ ਵੀ ਖੜਦੇ ਨੇ ਇੱਥੋਂ ਤੱਕ ਜਦੋਂ ਕਥਾ ਕਰਦੇ ਨੇ ਉਦੋਂ ਵੀ ਗੁਰੂ ਹਰਿਦੈ ਸਿੰਘ ਜੀ ਕੂਲ ਬੈਠਦੇ ਨੇ ਆਪਣੀ ਨਿਗਰਾਨੀ ਦੇ ਵਿੱਚ ਸ਼ਸਤਰ ਵਿਦਿਆ ਵੀ ਸ਼ਾਸਤਰ ਵਿਦਿਆ ਵੀ ਆਪ ਸਰ ਹੀ ਸਿਖਾਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਤਾਂ 1647 ਦੇ ਵਿੱਚ ਅਦਗੁਰੂ ਹਰਗਬੰਸਹਿ ਮਹਾਰਾਜ ਨੇ ਗੁਰਤਾ ਗੱਦੀ ਆਪਣੇ ਪੁੱਤਰ ਨੂੰ ਦਿੱਤੀ। ਗੁਰੂ ਹਰਿ ਰੇਰ ਸੇਵ ਜੀ ਸਿੰਘ ਹਸਣ ਦੇ ਬੈਠ ਕੇ ਜਿਵੇਂ ਅੱਜ ਸੰਗਤਾਂ ਗੁਰਗੰਸਾ ਜੀ ਬੈਠੇ ਨੇ ਸੰਗਸਣ ਤੇ ਦਰਸ਼ਨ ਕਰੇ ਸੁਰਤੀ ਨਾਲ। ਹੁਣ ਸੰਗਤਾਂ ਨੂੰ ਪਤਾ ਲੱਗਦਾ ਦੂਰੋਂ ਦੂਰੋਂ ਸੰਗਤਾਂ ਦਰਸ਼ਨਾਂ ਵਾਸਤੇ ਆਉਂਦੀਆਂ ਨੇ। ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਉਸ ਵੇਲੇ ਜੋ ਪਿਆਰ ਵਾਲੇ ਕਵੀ ਗੁਰਮਖੂ ਲਿਖਦੇ ਨੇ ਉਹ ਨਕਸ਼ਾ ਕਿੱਥੇ ਹੋਇਆ ਹੈ ਸੁਰਤੀਨਾ ਦੇਦਾਰੇ ਕਰਿਓ ਸ੍ਰੀ ਸਤ ਗੁਰ ਹਰਿ ਰਾਏ ਜੀ ਬੈਠੇ ਤਖਤ ਸੁਬਾਈ ਜੀ ਸ੍ਰੀ ਸਤ ਗੁਰ ਹਰਿ ਰਾਏ ਜੀ ਬੈਠੇ ਤਖਤ ਸੁਆਏ ਜੀ ਪਦ ਸਾਚੇ ਪਾਤਸ਼ਾਹ ਕੋ ਤਿਨਹੀ ਕੋ ਬਨਿਆਏ ਪਦ ਸੱਚ ਪਾਤਸ਼ਾਹ ਕੋ ਤਿਨਹੀ ਕੋ ਬਨਿਆ ਆਏ ਵਾਹਿਗੁਰੂ ਤਿਨਹੀ ਕੋ ਬਨਿਆ ਆਏ ਸੰਗਤਾਂ ਵਡਿਆਈਆਂ ਕਰਦੀਆਂ ਨੇ ਸਤਿਗੁਰੂ ਸੰਗਤਾਂ ਨੇ ਖੁਸ਼ੀਆਂ ਦਿੰਦੇ ਨੇ ਸਾਡਾ ਇਤਿਹਾਸ ਕਹਿੰਦਾ ਵਕ ਵਕ ਤਾਵਾ ਤੇ ਸਤਬੂਲੇ 52 ਬਾਗ ਲਾਈ ਜੇ 1446 ਦੇ ਚਾਲ ਪੈਂਦਾ ਹੈ ਨਾ ਗੁਰੂ ਹਰੈ ਸਿੰਘ ਸਾਹਿਬ ਜੀ ਨੇ ਸਿੱਖਾਂ ਨੂੰ ਭੇਜਿਆ ਹਕੀਮਾਂ ਨੂੰ ਭੇਜਿਆ ਵੈਦਾਂ ਨੂੰ ਭੇਜਿਆ ਜਾਓ ਜਾ ਕੇ ਲੋਕਾਂ ਨੂੰ ਇਲਾਜ ਕਰੋ ਲੰਗਰ ਚਲਾ ਦਿਓ ਹਰ ਨਗਰ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਨਗਰ-ਨਗਰ ਦੇ ਵਿੱਚ ਗੁਰੂ ਹਰਿਐਸਾ ਜੀ ਵੱਲੋਂ ਲੰਗਰ ਚਲਾਏ ਗਏ ਦਵਾਈਆਂ ਦੇ ਲੰਗਰ ਚਲਾਏ ਗਏ ਵੇਖੋ ਕਿੰਡੇ ਪਰਉਪਕਾਰੀ ਧੰ ਗੁਰੂ ਹਰਿਐਸਾ ਜੀ ਕਿੰਨਾ ਦਿਆਲੂ ਹਿਰਦਾ ਹੈ ਗੁਰੂ ਹਰਿਐਸਾ ਜੀ ਦਾ ਸਮੇਂ ਦਾ ਬਾਦਸ਼ਾਹ ਹੋਇਆ ਸ਼ਾਹਜਹਾਨ ਇਹਦਾ ਪੁੱਤਰ ਸੀ ਦਾਰਾ ਅਸ਼ਕੂ ਤੇ ਇਹਦੇ ਪੁੱਤਰ ਹੈ ਔਰੰਗਜੀਬ ਤੁਹਾਨੂੰ ਪਤਾ ਔਰੰਗਜੀਬ ਬੜਾ ਚਲਾਕ ਸੀ ਇਹਨੇ ਧੋਖੇ ਦੇ ਨਾਲ ਨਾ ਸ਼ੇਰ ਦੀ ਮੁਛਦਾਵਾਲ ਆਪਣੇ ਭਰਾ ਦਾਰਾਸ਼ਕੂ ਨੂੰ ਸ਼ਿਕਾਤ ਖਵਾਤਾ ਨੇ ਖਾਣੇ 'ਚ ਪਾ ਕੇ ਨਾ ਸ਼ੇਰ ਦੀ ਮੁਛਦਾਵਾਲ ਉਹ ਖਵਾਤਾ ਜੀ ਹੁਣ ਜਦੋਂ ਦਾਰਾਸ਼ਕੂ ਜੇ ਅੰਦਰ ਸ਼ੇਰ ਦੀ ਮੁਛਦਾਵਾਲ ਗਿਆ ਤੇ ਦਾਰਾਸ਼ਕੂ ਬਿਮਾਰ ਪੈ ਗਿਆ ਸ਼ਾਹੀ ਹਕੀਮ ਨੂੰ ਸੱਦਿਆ ਗਿਆ ਵੱਡੇ ਵੱਡੇ ਵੈਦਾਂ ਨੂੰ ਸੱਦਿਆ ਗਿਆ ਪਰ ਕਿਤੇ ਆਰਾਮ ਨਹੀਂ ਆਇਆ ਦਿਨੋਂ ਦਿਨ ਰੋਗ ਵੱਧਦਾ ਗਿਆ ਦਾਰਸ਼ਕੋ ਬਹੁਤ ਕਮਜ਼ੋਰ ਹੋ ਗਿਆ ਹਕੀਮਾਂ ਨੇ ਹੱਥ ਕਰੇ ਕਰ ਦਿੱਤੇ ਸ਼ਾਹ ਜਹਾਂ ਬੜਾ ਦੁਖੀ ਹੈ ਸ਼ਾਹੀ ਹਕੀਮ ਨੂੰ ਬੁਲਾਉਂਦਾ ਹੈ ਕੂਲ ਕਹਿੰਦਾ ਕੋਈ ਨਾ ਕੋਈ ਤਾਂ ਇਲਾਜ ਹੋਵੇਗਾ ਨਾ ਕਹਿੰਦੇ ਹਾਂ ਜੇ ਤਿੰਨ ਚੀਜ਼ਾਂ ਮਿਲ ਜਾਣਾਂ ਫਿਰ ਤੇਰਾ ਪੁੱਤਰ ਦਲਾਸ਼ ਕੋ ਠੀਕ ਹੋ ਸਕਦਾ ਵੀ ਉਹ ਕੀ ਕਹਿੰਦੇ ਗੱਜ ਮੋਤੀ ਚਿੱਟੀ ਹਰ ਦਮਾਸਾ ਲਾਉਂਗਾ ਇਹ ਤਿੰਨ ਚੀਜ਼ਾਂ ਮਿਲ ਜਾਣਾਂ ਕਹਿੰਦਾ ਹੁਣੇ ਪ੍ਰਬੰਧ ਕਰਦੇ ਆ ਹਕੀਮ ਆਖ ਲੈ ਕੇ ਰਾਜਨ ਇਹ ਚੀਜ਼ਾਂ ਦਾ ਪ੍ਰਬੰਧ ਕਰਨਾ ਇੰਨਾ ਸੌਖਾ ਨਹੀਂ ਹਿੰਦੁਸਤਾਨ ਦੇ ਕੋਨੇ-ਕੋਨੇ ਤੇ ਭੇਜਿਆ ਸ਼ਾਹ ਜਹਾਨ ਨੇ ਸਮੇਂ ਦੇ ਬਾਦਸ਼ਾਹ ਨੇ ਪਰ ਇਹ ਤਿੰਨ ਚੀਜ਼ਾਂ ਨੇ ਮਿਲੀਆਂ। ਅਖੀਰ ਤੇ ਸ਼ਾਹ ਜਹਾਨ ਆਖਣ ਲੱਗਾ ਕਿਤੇ ਨਾ ਕਿਤੇ ਇਹ ਚੀਜ਼ਾਂ ਮਿਲ ਗਈਆਂ ਨਾ? ਤਾਂ ਗੋ ਹਕੀਮ ਆਖਣ ਲੱਗੇ ਹਾਂ ਗੁਰੂ ਨਾਨਕ ਦਾ ਘਰ ਹੈ। ਸਤਵੇਂ ਪਾਤਸ਼ਾਹ ਗੁਰੂ ਹਰਿਐ ਸਾਹਿਬ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਇੱਕ દવાਖਾਨਾ ਖੁੱਲ੍ਹਿਆ ਆਇਆ। ਰਾਜਨ ਇਹ ਤਿੰਨ ਚੀਜ਼ਾਂ ਉੱਥੋਂ ਮਿਲ ਸਕਦੀਆਂ ਨੇ। ਇਨੋਂ ਅੰਦਰ ਤਰਨ ਨਬਸ਼ੀ ਆਈ ਮੈਂ ਸਮੇ ਦਾ ਬਾਦਸ਼ਾ ਸਾਡੇ ਵੱਡੇ ਵਡੇਰੇ ਗੁਰੂ ਘਰ ਨਾਲ ਵੈਰ ਦੁੱਧ ਕਰਦੇ ਰਹੇ ਨੇ ਪਰ ਕੁਝ ਸਿਆਣੇ ਐਲਕਾ ਰੱਖਣ ਲੱਗੇ ਉਹ ਸ਼ਾਹ ਜਹਾਨ ਇਹ ਗੁਰੂ ਨਾਨਕ ਦਾ ਘਾਰੀ ਗੁਰੂ ਨਾਨਕ ਦਾ ਕਰਬੜਾ ਨਿਰਵੈਰ ਹੈ ਇੱਥੇ ਹਰ ਵੇਲੇ ਇਹ ਪੜਿਆ ਜਾਂਦਾ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ ਅਸਲ ਵੱਧ ਦਾ ਭਲਾ ਮੰਗਿਆ ਜਾਂਦਾ ਹੈ ਫਿਰ ਸ਼ਾਹਜਹਾਨ ਨੇ ਲਿਖਤੀ ਰੂਪ ਚ ਪੱਤਰਖਾ ਲਿਖੀ ਇਹ ਧੰਨ ਗੁਰੂ ਹਰਿ ਸਾਹਿਬ ਜੀ ਮੇਰਾ ਪੁੱਤਰ ਦਾਰਾ ਸ਼ਕੂ ਬਿਮਾਰ ਹੈ ਇਹ ਤਿੰਨ ਚੀਜ਼ਾਂ ਦੀ ਲੋੜ ਹੈ ਕਿ ਤੁਹਾਡੇ ਦਵਾ ਖਣ ਦੇ ਇਹ ਤਿੰਨ ਚੀਜ਼ਾਂ ਨੇ ਤੇ ਕਿਰਪਾ ਕਰਕੇ ਦੇ ਦਿੱਤੀਆਂ ਜਾਨ ਐਲ ਕਰ ਗਏ ਉਹ ਪੱਤਰ ਕਾ ਗੁਰੂ ਹਰੈਸਿਦ ਦੇ ਚੰਨਾ ਤੇ ਰੱਖੀ ਜਿਸ ਸਤਗੁਰੂ ਨੇ ਪੱਤਰ ਕਾ ਪੜੀ ਤੇ 1 ਮਿੰਟ ਨਹੀਂ ਲਾਇਆ ਤਿੰਨ ਚੀਜ਼ਾਂ ਦਵਾ ਖੰਡੇ ਤੇ ਮੰਗਾ ਕੇ ਉਹ ਐਲ ਕਾਰਨ ਦਿੱਤੀਆਂ ਤੇ ਉਹਨਾਂ ਜਾ ਕੇ ਸ਼ਾਹ ਜਹਾਂ ਨੂੰ ਕਿ ਸ਼ਾਹ ਜਹਾਂ ਨੇ ਉਹ ਤਿੰਨ ਚੀਜ਼ਾਂ ਹਕੀਮਾਂ ਨੂੰ ਦਿੱਤੀਆਂ ਤੇ ਉਹਦੀ ਦਵਾਈ ਬਣਾਈ ਦਵਾਈ ਬਣਾ ਕੇ ਜਦੋਂ ਦਾਰਾਸ਼ਕੋ ਨੂੰ ਉਹ ਦਵਾਈ ਖਵਾਈ ਤੇ ਦਾਰਾਸ਼ਕੋ ਬਿਲਕੁਲ ਤੰਦਰੁਸਤ ਹੋ ਗਿਆ ਤਬਾਜੋ ਦਾਰਾਸ਼ਕੋ ਕੀਰਤਪੁਰ ਸਾਹਿਬ ਸਤਿਗੁਰੂ ਦਾ ਸ਼ੁਕਰਾਨਾ ਕਰਨ ਵੀ ਗਿਆ ਇਹ ਗੱਲ ਦਾ ਪਤਾ ਲੱਗਦਾ ਹੈ ਜੀ ਸਤਸੰਗਿਓ ਇੱਕ ਰਾਜੇ ਨੂੰ ਉਹ ਵੀ ਬਿਮਾਰ ਹੈ ਉਹਨੂੰ ਝੋਲੇ ਦਾ ਰੋਗ ਹੋਇਆ ਹੈ ਉਹਨੂੰ ਪਤਾ ਲੱਗਾ ਐਦਾਂ ਗੁਰਹਾਲ ਐਸੇ ਦਵਾਖਾਨੇ ਦੇ ਵਿੱਚੋਂ دانا شکون جو چیزاں تین ملیاں نے او دینا دانا شکون بلکل ٹھیک ہو گیا ہے او بھی اپنی جانی نا صلاح کر دا ہے پاگوان نے اصلی ساتھ کو شرن نہ چجائیے اے راجہ تے رانی دو میں ساتھ کو دیشن میں چاہم نے رانی حق جور کے بینتی کر دیئے ہے گریب نوائی تانگرو ہارے صاحب جی تو اڈاک کرنے رویر ہے ਜੋ ਵੀ ਤੁਹਾਡੀ ਸ਼ਰਨ ਵਿੱਚ ਆਉਂਦੇ ਨੇ ਨਾ ਤੁਸੀਂ ਉਹਨਾਂ ਦੀ ਬਾਹ ਫੜਦੇ ਹੋ ਸਤਿਗੁਰੂ ਥਾਂ ਥਾਂ ਤੇ ਮੈਂ ਆਪਣੇ ਸਿਰ ਦੇ ਸਾਈ ਨੂੰ ਦਵਾਈਆਂ ਖਵਾਈਆਂ ਨੇ ਇਹ ਰਾਜਾ ਕਿਸ ਕੰਮ ਦਾ ਜੇ ਮੇਰਾ ਸਿਰ ਦਾ ਸਾਈ ਠੀਕ ਨਾ ਹੋਇਆ ਸਤਿਗੁਰੂ ਕਿਰਪਾ ਕਰੋ ਹਰ ਪਾਸੇ ਹਾਰ ਥੱਕ ਕੇ ਹੁਣ ਤੁਹਾਡੀ ਸ਼ਰਨ ਵਿੱਚ ਆਏ ਆ ਪਾਗਾਂ ਵਾਲੇ ਜਿਹਨੂੰ ਸਾਰੇ ਪਾਸੇ ਹੱਥ ਕਰੇ ਹੋ ਜਾਣਾ ਸਾਰੇ ਪਾਸੇ ਹਾਰ ਜਾਵੋ ਜਦੋਂ ਕੋਈ ਤੁਹਾਡੀ ਬਾਤ ਨਾ ਪੁੱਛੇ ਨਾ ਫਿਰ ਇੱਥੇ ਗੁਰੂ ਜੀ ਸ਼ਰਦ ਵਿੱਚ ਆ ਕੇ ਪੱਲਾ ਪਾ ਕੇ ਗੱਲ ਝੋਲੀ ਐਡਿਆ ਕਰੋ ਇਹ ਸਤਿਗੁਰੂ ਜੀ ਅਬ ਹਮ ਚਲੀ ਠਾਕੁਰ ਪਹਿਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਤਬੂ ਭਾਵੇਂ ਮਾਰ ਲੋਕਣ ਕੀ ਚਤਰਾਈ ਉਪਮਾ ਤੇ ਬੈ ਸੰਤਰ ਜਾਰ ਸਤਿਗੁਰੂ ਮੈਂ ਲੋਕਾਂ ਦੀਆਂ ਚਤਰਾਈਆਂ ਲੋਕਾਂ ਦੀਆਂ ਚਾਬਲੂਸੀਆਂ ਲੋਕਾਂ ਦੀ ਵਡਿਆਈ ਲੋਕਾਂ ਦੀ ਉਮਾਂ ਅੱਗ ਤੇ ਪਾ ਕੇ ਸਾਰ ਦੱਤੀ ਹੈ ਲੋਕਣ ਕੀ ਚਤਰਾਈ ਮਾਂ ਤੇ ਬਸੰਤਰ ਯਾਰ ਹੁਣ ਭਾਵੇਂ ਕੋਈ ਮੈਨੂੰ ਚੰਗਾ ਆਖੇ ਭਾਵੇਂ ਕੋਈ ਮਾੜਾ ਮੈਨੂੰ ਆਖੇ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਧਾਰ ਸਤਿਗੁਰੂ ਮੈਨੂੰ ਕੋਈ ਚੰਗਾ ਆਖੇ ਮੈਨੂੰ ਕੋਈ ਮੰਦਾ ਆਖੇ ਮੈਂ ਇਹ ਤਨ ਇਹ ਸਰੀਰ ਤੇਰੇ ਚਰਨਾਂ 'ਚ ਭੇਟਾ ਕਰ ਦੱਤਾ ਹੈ ਕੀ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਉ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਉ ਰੱਖੋ ਲਾਜ ਉਰਾਰ ਇਹ ਰਾਣੀ ਨੇ ਗਲਤ ਪੱਲਾ ਪਾਇਆ ਏ ਗਰੀਬ ਨਾ ਸਤਗੁਰੂ ਜੀ ਸਾਰੇ ਪਾਸਿ ਹਾਰ ਤੱਕ ਕੇ ਤੁਹਾਡੀ ਸ਼ਰਨ ਵਿੱਚ ਆਏ ਆਂ ਭਾਗਾ ਵਾਲਿਓ ਤੇ ਸਤਗੁਰ ਨੇ ਦਵਾ ਖੰਨੇ ਦਵਾਈ ਮਗਾਈ ਫਕੀਰ ਸੱਦੇ ਕੇ ਦਵਾਈ ਦਿੱਤੀ। ਇਹ ਕੁਝ ਦਿਨ ਗੁਰਦੀ ਸ਼ਰਨ ਵਿੱਚ ਰਹਿ ਦਵਾਈ ਖਾਦੀ ਰਾਜੇ ਦਾ ਝੋਲੇ ਦਾ ਲੋਕ ਠੀਕ ਹੋ ਗਿਆ। ਰਾਜਾ ਤੰਦਰੁਸਤ ਹੋ ਗਿਆ। ਹੁਣ ਜਦੋਂ ਰਾਜਾ ਤੰਦਰੁਸਤ ਹੋਇਆ ਹਣ ਦੋਵੇਂ ਜੀ ਸਤਗੁਰੂ ਦਾ ਸ਼ੁਕਰਾਨਾ ਕਰਨ ਵੇ ਸਤਗੁਰੂ ਦੇ ਚਰਨਾਂ 'ਚ ਆਉਂਦੇ ਨੇ। हे ਗਰੀਬ ਨਵਾਸ ਸਤਿਗੁਰੂ ਧਾਨਗੁਰੂ ਹਾਰਾਏ ਸਾਹਿਬ ਜੀ ਤੁਸੀਂ ਤਰਸ ਕੀਤਾ ਕਿਰਪਾ ਕੀਤੀ ਆਪਣੇ ਦਵਾ ਖਾਣ ਦੀ ਦਵਾਈ ਦਿੱਤੀ ਨਾਲ ਤੁਹਾਡੀ ਕਿਰਪਾ ਹੋਈ ਮਹਾਰਾਜ ਜੀ। ਬਿਲਕੁਲ ਸਰੀਰ ਤੰਦਰੁਸਤ ਹੋ ਗਿਆ ਹੈ। ਤੇ ਸਤਿਗੁਰੂ ਜੀ ਹੁਣ ਤੁਹਾਡੇ ਚਰਨਾਂ 'ਚ ਇੱਕ ਹੋਰ ਬੇਨਤੀ ਹੈ ਗੁਰੂ ਹਰਿ ਸਹਿਬ ਪਿਤਾ ਜੀ ਥੋੜਾ ਮੁਸਕਰਾਪੇ ਕਹਿੰਦੇ ਕੀ ਕਹਿਣਾ ਚਾਹੁੰਦੇ ਹੋ ਜੋ ਦੁੱਖ ਲੈ ਕੇ ਆਏ ਸੀ ਉਹ ਦੁੱਖ ਗੁਰਨਾਨਕ ਦੇ ਦੂਰ ਕਰ ਦਿੱਤਾ ਨਾ ਹੁਣ ਕੀ ਚਾਹੀਦਾ ਵੀ ਸਤਿਗੁਰੂ ਸਰੀਰ ਤੰਦਰੁਸਤ ਹੋ ਗਿਆ ਹੁਣ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੋਰ ਕਰਨੀ ਹੈ ਵੀ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਤਿਗੁਰੂ ਕਿਰਪਾ ਕਰੋ ਜਿਵੇਂ ਇਹ ਸਰੀਰ ਤੰਦਰੁਸਤ ਹੋਇਆ ਹੈ ਸਰੀਰ ਰਾਜੀ ਹੋਇਆ ਹੈ ਸਤਿਗੁਰੂ ਇਹ ਮਨ ਵੀ ਤੰਦਰੁਸਤ ਹੋ ਜਾਵੇ ਆਹ ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਗੁਰੂ ਘਰ ਆਉਂਦੇ ਆ ਗੁਰੂ ਘਰ ਕਹਿੰਦਾ ਬਾਬਾ ਜੀ ਸਤਿਗੁਰੂ ਜੀ ਇਹ ਦੁੱਖ ਦੂਰ ਹੋ ਜਾਵੇ ਕਦੀ ਆਖਿਆ ਸਤਿਗੁਰੂ ਮਨ ਵੀ ਤੰਦਰੁਸਤ ਹੋ ਜਾਵੇ ਸਾਡਾ ਮਨ ਵੀ ਰਾਜੀ ਹੋ ਜਾਵੇ ਤੇਰੇ ਦਰ ਤੇ ਚ ਭਰੇ ਭਰੇ ਨੇ ਬਾਬਾ ਜੀ ਸਤਗੁਰੂ ਜੀ ਤੇਰੀ ਸ਼ਰਨ ਵਿੱਚ ਆਏ ਆ ਕਿਰਪਾ ਕਰੋ ਜਿੱਥੇ ਸਰੀਰ ਤੰਦਰੁਸਤ ਕਰਦੇ ਹੋ ਉੱਥੇ ਇਹ ਮਨ ਵੀ ਤੰਦਰੁਸਤ ਕਰਦੇ ਹੋ ਮਨ ਵੀ ਰਾਜੀ ਹੋ ਜਾਵੇ ਉਹ ਕਠਾਰ ਦਾ ਰਾਜਾ ਹੈ ਗਰਮਕੋ ਨਾਲ ਰਾਣੀ ਹੈ ਇਹਨਾਂ ਦੋਵੇਂ ਜੀਆਂ ਤੋਂ ਬਲਿਹਾਰੇ ਜਾਈਏ ਅੱਜ ਸਤਬੁੱਧੇ ਚਰਨਾਂ 'ਤੇ ਪੱਲਾ ਪਾ ਕੇ ਬੇਨਤੀ ਕਰਦੇ ਨੇ ਇਹ ਗਰੀਬ ਮਨ ਸਤਗੁਰੂ ਜੀ ਕਿਰਪਾ ਕਰੋ ਮਨ ਵੀ ਤੰਦਰੁਸਤ ਹੋ ਜਾਵੇ ਤੇ ਸਤਗੁਰੂ ਜੀ ਕਹਿੰਦੇ ਜੇ ਚਾਹੁੰਦੇ ਹੋ ਨਾ ਮਨ ਤੰਦਰੁਸਤ ਹੋ ਜਾਵੇ ਫੇ ਸਤਨਾ ਵਾਹਿਗੁਰੂ ਦਾ ਜਪ ਕਰੋ ਤੁਸੀਂ ਪਰਮੇਸ਼ਰ ਦੀ ਵਡਿਆਈ ਕਰੋ ਗੁਰਮੁਖੋ ਪ੍ਰਿੰਸੀਪਲ ਸਤਬੀਸ ਨੇ ਗੁਰਮੁਖੋ ਲਿਖਿਆ ਸਤਗੁਰੂ ਨੇ ਆਖਿਆ ਵੀ ਸਤਨਾ ਵਾਹਿਗੁਰੂ ਦਾ ਜਪ ਕਰੋ ਇਹ ਉਪਦੇਸ਼ ਇਹਨਾਂ ਨੂੰ ਦਿੱਤਾ ਗੁਰੂ ਜੀ ਨੇ ਮੇਰਾ ਦਿਲ ਹੈ ਗੁਰਮੁਖੋ ਅਸੀਂ ਜਹਾਦਰੀ ਇੱਥੇ ਲਾਈਏ ਪਿਆਰ ਚ ਚੌਂਕੜੇ ਮਾਰ ਲਓ ਗੁਰਮੁਖੋ ਬਾਬਾ ਦੀਪ ਸਿੰਘ ਜੀ ਦਰ ਤੇ ਬੈਠੇ ਹੋ ਬਾਬਾ ਜੀ ਦੇ ਪਿਆਰ ਦੇ ਵਿੱਚ ਅੰਦਰੋਂ ਇਹ ਜਾਪ ਜਪਿਓ ਸਤਗੁਰ ਸਾਡਾ ਵੀ ਮੰਨਦਾ ਰੋਗ ਦੂਰ ਕਰ ਦੇਣਾ ਸਾਡਾ ਵੀ ਸਾਰੇ ਦਾ ਅਜ ਬਾਬਾ ਜੀ ਮੰਨ ਤੰਦਰੁਸਤ ਕਰ ਦੇਣਾ ਪ੍ਰੇਮ ਦੇ ਵਿੱਚ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਸਤ ਨਾਮ ਵਾਹੇ ਗੁਰੂ ਸਤ ਨਾਮ ਵਾਹੇ ਗੁਰੂ ਸਤ ਤਨ ਬਾਬਾ ਦੀਪ ਸਿੰਘ ਜੀ ਦੀ ਸਾਰੀ ਸੰਗਤ ਦੇ ਕਿਰਪਾ ਕਰੋ ਅਜਾ ਸਤ ਨਾਮ ਵਾਹੇ ਗੁਰੂ ਸਤ ਨਾਮ ਕੋਈ ਦਿਨ ਜਦੋਂ ਇਹ ਜਾਪ ਜਪਿਆ ਇਹਨਾਂ ਨੇ ਇਹ ਜਾਪ ਕੀਤਾ ਗੁਰੂ ਜੀ ਕੋਲ ਉਪਦੇਸ਼ ਲੈ ਕੇ ਨਾਲ ਸੰਤਨ ਝੁੱਠੇ ਭਾਂਡੇ ਵਾਂਦੇ ਨੇ ਹੁਣ ਅੰਦਰ ਸਹਜ ਆ ਗਿਆ ਅੰਦਰ ਖੇੜਾ ਆ ਗਿਆ ਅੰਦਰ ਆਨੰਦ ਆ ਗਿਆ ਸਤਗੁਰੂ ਕੋਲ ਆ ਗਿਆ ਲੈ ਕੇ ਆਪਣੇ ਨਗਰ ਤੇ ਗੁਰਮਖੋ ਜਾਂਦੇ ਨੇ ਇਹਨਾਂ ਦੀ ਔਲਾਦ ਵੀ ਸਤਗੁਰੂ ਦੀ ਸ਼ਰਧਾਲੂ ਬਣੀ ਰਹੀ ਹੋਰ ਇਲਾਕੇ ਵਾਲੇ ਵੀ ਕੁਠਾੜ ਦੇ ਇਲਾਕੇ ਵਾਲੇ ਵੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ ਵੇਖੋ ਸਤਗੁਰੂ ਕਿੰਨੇ ਨਿਰਵੈਰ ਨੇ ਕਿਵੇਂ ਝੋਲੀਆਂ ਭੜਦੇ ਨੇ ਕਿਵੇਂ ਦੁੱਖੜੇ ਦੂਰ ਕਰਦੇ ਨੇ ਸਤਿਗੁਰਤਾ ਦੁੱਖੜੇ ਦੂਰ ਕਰਦੇ ਹੀ ਨੇ ਸਤਿਗੁਰ ਦੇ ਪਿਆਰੇ ਧੰਨ ਬਾਬਾ ਆਦੀਪ ਸਿੰਘ ਜੀ ਇਹ ਵੀ ਖਾਲੀ ਨਹੀਂ ਮੂਰਦੇ ਇਹ ਵੀ ਝੋਲੀਆਂ ਭੜੀ ਜਾਂਦੇ ਨੇ ਕੁੜਦਤੀ ਮੈਨੂੰ ਬੈਠਿਆ ਬੈਠਾ ਯਾਦ ਆ ਗਿਆ ਵੇ ਗੱਲ ਕਹ ਕੇ ਇਸ ਮੌਫਤੀ ਬੁਲਾਵਾਂਗਾ ਜੀ 10 ਕਿ ਮਿੰਟ ਦਾ ਸਮਾਂ ਹੋ ਰਿਹਾ ਜੀ 10 ਦਾ ਪਾਗਾ ਵਾਲਿਓ ਤੁਹਾਡੇ ਦੇ ਵਿੱਚੋਂ ਕੋਈ ਪਰਿਵਾਰ ਆਰਥਿਕ ਹਾਲਤ ਕਮਜ਼ੋਰ ਹੋ ਗਈ ਕਾਰੋਬਾਰ ਬੰਦ ਹੋ ਗਿਆ ਰਿਸ਼ਤੇਦਾਰਾਂ ਕੋਲ ਕਰਜ਼ਾ ਲਿਆ ਕਾਰੋਬਾਰ ਚੱਲਿਆ ਨਹੀਂ ਫਿਰ ਕਰਜ਼ਾ ਹੋਰ ਲਿਆ ਕੁਝ ਵਿਆਜੀ ਪੈਸੇ ਲਏ ਦਿਨੋ ਦਿਨ ਕਰਜ਼ਾ ਵਧਦਾ ਜਾ ਰਿਹਾ ਹੈ 8-10 ਸਾਲ ਬੀਤ ਗਏ ਕਰਜ਼ਾ ਵਧੀ ਜਾ ਰਿਹਾ ਹੈ ਇਦਾਂ ਹੀ ਕੰਮ ਘੜ ਚੱਲਦਾ ਨਹੀਂ ਪਿਆ ਕੋਈ ਹੁਣ ਰਿਸ਼ਤੇਦਾਰਾਂ ਆਉਣਾ ਜਾਣਾ ਬੰਦ ਕਰ ਦਿੱਤਾ ਇਸੇ ਤਰ੍ਹਾਂ ਫੋਨ ਵੀ ਚੁੱਕਦੇ ਨਹੀਂ ਨਹੀਂ ਚੁੱਕਦੇ ਫੋਨ ਹੋਣਾ ਪਤਾ ਹੈ ਜੇ ਫੋਨ ਚੁੱਕਿਆ ਜਾਂ ਗੱਲ ਕੀਤੀ ਜਾ ਉੱਥੇ ਗਏ ਫਿਰ ਪੈਸੇ ਮੰਗਣਗੇ ਮਦਦ ਮੰਗਣਗੇ ਸਤਸੰਗਿਓ ਇਹ ਦੁਨੀਆ ਹੈ ਦੁਨੀਆ ਕਦੀ ਆਪਣੇ ਆ ਦੀ ਗਿਣਤੀ ਕਰਦੇ ਹੋਵੇ ਨਾ ਦੁੱਖ ਵੇਲੇ ਕਰਿਆ ਕਰੋ ਸੁੱਖ ਵੇਲੇ ਕਹਿੰਗੇ ਤੂੰ ਮੇਰਾ ਭਾਈ ਆ ਤੂੰ ਮੇਰਾ ਮਿੱਤਰ ਆ ਤੂੰ ਮੇਰਾ ਚਾਚਾ ਵਾ ਤੂੰ ਮੇਰਾ ਮਾਮਾ ਵਾ ਤੂੰ ਮੇਰਾ ਸੱਜਣਾ ਕਦੀ ਆਪਣਿਆਂ ਦੀ ਗਿਣਤੀ ਕਰਨੀ ਹੋਵੇ ਦੁੱਖ ਵੇਲੇ ਕਰਿਆ ਕਰੋ ਜਦੋਂ ਅੰਬਾਂ ਨੂੰ ਬੂੜ ਪਿਆ ਹੋਵੇ ਨਾ ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ ਜਦੋਂ ਪੱਤ ਝੜਦਾ ਸਮਾਂ ਆਉਂਦਾ ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਜੀ ਸੁੱਖ ਮੈਂ ਆਣ ਬਹੁਤ ਮਿਲ ਬੈਠੇ ਤੇ ਰਹਿਤ ਚਾਹੂੰ ਇਸ ਘੇਰੇ ਜਿਬਤ ਬੜੀ ਸਭ ਹੀ ਸੰਛੜਤ ਕੌਣ ਆਵਤ ਮੇਰੇ ਆਪਣਿਆਂ ਦੀ ਗਿਣਤੀ ਕਦੋਂ ਕਰਨੀ ਬੋਲੋ ਭਾਗਾ ਵਾਲਿਓ ਕਦੋਂ ਦੁੱਖ ਵੇਲੇ ਕਦੋਂ ਕਰਨੀ ਆ ਦੁੱਖ ਵੇਲੇ ਉਹ ਪਰਿਵਾਰ ਦਾ ਕਰਜ਼ਾ ਦਿਨ ਦਿਨ ਵਧਦਾ ਜਾ ਰਿਹਾ ਹੈ ਚਿਹਰੇ ਮੁਰਝਾਏਗੇ 14 ਸਾਲ ਹੋ ਗਏ 14 ਸਾਲ ਬੀਤ ਗਏ ਕਹਿੰਦੀ ਗੱਲ ਅਗਰ ਨੂੰ ਅੱਤ ਦੀ ਗਰੀਬੀ ਹੈ ਘਰ ਦੇ ਵਿੱਚ ਕਾਰੋਬਾਰ ਬੰਦ ਨੇ ਕਰਜ਼ਾਈ ਹੋਏ ਪਏ ਨੇ ਜਿੰਨਾ ਕਰਜ਼ਾ ਲੈਣਾ ਉਹ ਤੰਗ ਕਰਦੇ ਨੇ ਪੈਸੇ ਆਪਣੇ ਮੰਗਦੇ ਨੇ ਇੱਕ ਦਿਨ ਕੋਈ ਗੁਰੂ ਗੁਰਮਖ ਪਿਆਰਾ ਬਹੁਤ ਦਾ ਪਿਆਰਾ ਮਿਲਿਆ ਇਹਨਾਂ ਨੂੰ ਕਹਿੰਦਾ ਕੀ ਗੱਲ ਚਿਹਰੇ ਕਿ ਉਮਰ ਦੇ ਹਾਈ ਹੋਏ ਨੇ ਜਿਹੜਾ ਵੀ ਤੁਹਾਨੂੰ ਬੰਦਾ ਬੋਲਦਾ ਹੈ ਇਹਨੇ ਟੈਨਸ਼ਨ ਕਿਉਂ ਚਿਹਰੇ ਤੇ ਹੈ ਜਿਹੜਾ ਬੰਦਾ ਦੱਸਦਾ ਹੈ ਬੰਦਾ ਖੁਸ਼ ਹੈ ਤਾਂ ਟੈਨਸ਼ਨ ਦੇ ਵਿੱਚ ਹੈ ਜੋ ਰੱਬ ਦੇ ਪਿਆਰੇ ਹੁੰਦੇ ਹਿਰਦਾ ਕੋਮਲ ਹੁੰਦਾ ਉਹਨਾਂ ਦਾ ਕਹਿੰਦਾ ਕੀ ਗੱਲ ਫਿਰ ਸਾਰੀ ਗੱਲ ਦੱਸੀ ਐਦਾਂ ਗੁਰਮਖਾ ਕਿੰਦਾ ਅੱਜ ਤੋਂ 14 ਸਾਲ ਪਹਿਲਾਂ ਕਾਰੋਬਾਰ ਬੰਦ ਹੋਇਆ ਕਰਜ਼ਾ ਲਿਆ ਦਿਨੋ ਦਿਨ ਉਕਰਜ਼ਾ ਵੱਧਾ ਗਿਆ ਆਪਣੇ ਵੀ ਸਾਹ ਛੱਡ ਕੇ ਚਲੇ ਗਏ ਕੋਈ ਹੱਲ ਕੋਈ ਢੰਗ ਕਿੰਦਾ ਜੀ ਬਾਣੀ ਪੜਦੇ ਹੋ ਕਹਿੰਦੇ ਕਦੀ ਕਦੀ ਸਮਾਂ ਲੱਗੇ ਤਾਂ ਪੜੀਦੀ ਹੈ ਟੈਨਸ਼ਨ ਇੰਨੀ ਹੈ ਬਾਣੀ ਪੜਨ ਨੂੰ ਦੇਲੀ ਨਹੀਂ ਕਰਦਾ ਬਾਬਾ ਦੀਸਰੇ ਦਰ ਤੇ ਜਾਂਦੇ ਹੋ ਕਹਿੰਦੇ ਕਿਸੇ ਵੇਲੇ ਕਦੀ ਕਦਾਈਂ ਜਦ ਨੇ ਹੋਈਦਾ ਕਿੰਦਾ ਫਿਰ ਇੱਕ ਕੰਮ ਕਰੋ ਬਾਬਾ ਦੀਸਨ ਦਰਤੇ ਜਾ ਕੇ ਵੀ ਅਰਦਾਸ ਕਰਨੀ ਹੈ ਕਰ ਅੰਮ੍ਰਿਤ ਵੇਲੇ ਜਾਗਣਾ ਹੈ ਬਾਬਾ ਦੀਸਨ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ ਸ਼ਸਤਰ ਸ਼ਸਤਰ ਰੱਖ ਕੇ ਨਿਤਨੇਮ ਕਰਨਾ ਹੈ ਬਾਬਾ ਦੀਸਨ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ ਸ਼ਸਤਰ ਰੱਖ ਕੇ ਫਿਰ ਨਿਤਨੇਮ ਕਰਨਾ ਹੈ ਉਸ ਤੋਂ ਬਾਅਦ ਪ੍ਰੇਮ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਫੇ ਕੁਝ ਸਮਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਹੈ ਇਸ ਤਰ੍ਹਾਂ ਨਾਮ ਕੜ ਕੇ ਫੇ ਗਲਤ ਪੱਲਾ ਪਾ ਕੇ ਆਖਣਾ ਹੈ ਹੇ ਧੰਨ ਗੁਰੂ RAM ਦਾਸ ਪਿਤਾ ਜੀ ਹੇ ਗੁਰੂ RAM ਦਾਸ ਜੀ ਤੁਹਾਡੇ ਪਿਆਰੇ ਧੰਨ ਬਾਬਾ ਦੀਪ ਸਿੰਘ ਜੀ ਫੇ ਆਖਣਾ ਹੇ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ ਅਕਰਤ ਘਣਾ ਦੀਆਂ ਵਿੱਚ ਹੋਲੀਆਂ ਪੜਦੇ ਹੋ ਹੇ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ ਨਾ ਰਿਸ਼ਤੇਦਾਰ ਵੀ ਛੱਡ ਕੇ ਚਲੇ ਗਏ ਨੇ ਮਹਾਰਾਜ ਜੀ ਆਪਣੇ ਵੀ ਸਾਰੇ ਸਾਥ ਛੱਡ ਕੇ ਚਲੇ ਗਏ ਨੇ 14 ਸਾਲ ਹੋ ਗਏ ਨੇ ਕਰਜ਼ਾਈ ਹੋਏ ਪੇ ਮਹਾਰਾਜ ਜੀ ਕਿਰਪਾ ਕਰੋ ਮਿਹਰ ਕਰੋ ਕੋਈ ਵਿਧ ਬਣਾਓ ਇਹ ਕਰਜ਼ਾ ਲੱਤ ਜਾਵੇ ਹੈ ਬਾਬਾ ਦੀਪ ਸਿੰਘ ਜੀ ਤੁਹਾਡਾ ਹੀ ਆਸਰਾ ਜੇ ਤੁਹਾਡਾ ਹੀ ਸਹਾਰਾ ਜੇ ਬਾਬਾ ਜੀ ਕਿਰਪਾ ਕਰੋ ਬੋੜੀ ਕਰੋ ਮਹਾਰਾਜ ਜੀ ਕਹਿੰਦੇ ਅਜੇ 6-7 ਦਿਨ ਬੀਤੇ ਉਹ ਭੈਣ ਅਰਦਾਸ ਕਰਦੀ ਹੈ ਰੋਜ਼ਾਨਾ ਹੀ ਗਲਤ ਪੱਲਾ ਪਾ ਕੇ ਅਮਰਤ ਵੇਲੇ ਜਾ ਕੇ 7-8 ਦਿਨਾਂ ਬਾਅਦ ਦੋ ਕਿ ਰਿਸ਼ਤੇਦਾਰ ਆਏ ਕੋਲ ਅੱਖਣ ਲਗੇ ਕਿੰਨਾ ਕਰਦਾ ਜੇ ਹੈ ਕਿ ਇਹ ਇੰਨਾ ਕਰਦਾ ਹੈ ਜਿਨ੍ਹਾਂ ਨਾਲ ਕੋ ਸਰਦਾਰ ਬਰ ਦੇ ਉਹਨਾਂ ਨੇ ਮਦਦ ਕੀਤੀ ਜਿਵੇਂ ਬਾਬਾ ਅਦੀਸ ਆ ਫਿਰਦੇ ਤੇ ਬੈਠ ਕੇ ਉਹਨ ਰਿਸ਼ਤੇਦਾਰਾਂ ਦੇ ਕੁਝ ਹੋਰ ਰਿਸ਼ਤੇਦਾਰ ਆਏ ਰੁਕ ਦੇਣਾ ਬਾਦ ਉਹਨਾਂ ਵੀ ਕੁਝ ਮਾਇਆ ਦੇ ਦਿੱਤੀ 11-12 ਦਿਨ ਬੀਤ ਗਏ 13ਵੇਂ ਦਿਨ ਫੁੜਕਦੇ ਰਿਸ਼ਤੇਦਾਰ ਆਏ ਇਕੱਠੇ ਹੋਏ ਸਾਰੇ ਸਲਾਹ ਕੀਤੀ ਚਲੋ ਹੈ ਤਾਂ ਆਪਣਾ ਹੀ ਹੈ ਨਾ ਇਹ ਆਪਣਾ ਰਿਸ਼ਤੇਦਾਰ ਹੀ ਹੈ ਨਾ ਚਲੋ ਇਹਦੀ ਮਦਦ ਕੀਤੀ ਜਾਵੇ ਕਹਿੰਦੇ ਰਿਸ਼ਤੇਦਾਰ ਇਕੱਠੇ ਹੋਏ ਉਹਨਾਂ ਫਿਰ ਉਹ ਕਾਰੋਬਾਰ ਸ਼ੁਰੂ ਕਰਾ ਦਿੱਤਾ ਫਿਰ ਜਿੰਨਾ ਕਰਜ਼ਾ ਸੀ ਸਾਰੇ ਪੈਸੇ ਬਕਸੇ ਲੱਖ ਪਾਇਆ ਕਿਸੇ 50 ਹਜ਼ਾਰ ਦੇ ਤੋਂ 2 ਲੱਖ ਬਕ ਕਰਜ਼ਾ ਵੀ ਸਾਰਾ ਲਾ ਦਿੱਤਾ ਤੇ ਗੁਰਮਖੋ 14ਵੇਂ ਦਿਨ ਫਿਰ ਕਾਰੋਬਾਰ ਸ਼ੁਰੂ ਹੋ ਗਿਆ ਸਾਰਾ ਕਰਜ਼ਾ ਉੱਤਰ ਗਿਆ ਸਾਰਾ ਕਰਜ਼ਾ ਲੱਤ ਗਿਆ ਵੇਖੋ ਧੰਨ ਬਾਬਾ ਹਦੀਪ ਸਿੰਘ ਜੀ ਤੁਸੀਂ ਕਿੱਡੇ ਦਿਆਲੂ ਹੋ ਕਿੱਡੇ ਕਿਰਪਾਲੂ ਹੋ 14 ਸਾਲਾਂ ਦਾ ਕਰਜ਼ਾ ਧੰਨ ਬਾਬਾ ਦੀਪ ਸਿੰਘ ਤੁਸੀਂ 14 ਦਿਨਾਂ ਚ ਉਤਾਰ ਕੇ ਰੱਖ ਦਿੱਤਾ 14 ਸਾਲਾਂ ਦਾ ਕਰਜ਼ਾ ਤੇ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ 14 ਦਿਨਾਂ ਚ ਉਤਾਰ ਦਿੱਤਾ ਐਡੇ ਤੇ ਆਲੂ ਹਰ ਪਾਸੇ ਰੌਣਕਾਂ ਲੱਗੀਆਂ ਨੇ ਐਡੇ ਤੇ ਆਲੂ ਅਕਿਰਤ ਘਣਾਂ ਨੂੰ ਪਾਲਦੇ ਨੇ ਬੜੋ ਪਿਆਰ ਤੇ ਸੋਭਾ ਜੁਗਤਗ ਹੋਈ ਉਹਨਾਂ ਦੀ ਸੋਭਾ ਜਗ ਜਗ ਹੋਈ ਸੋਭਾ ਜਗ ਜਗ ਹੋਈ ਉਹਨਾਂ ਦੀ ਸੋਭਾ ਜਗ ਜਗ ਹੋਈ ਸੋਭਾ ਜਗ ਜਗ ਉਹਨਾਂ ਦੀ ਸੋਭਾ ਜਗ ਜਗ ਹੋਈ ਗੱਜ ਕੇ ਸਮਰਪਤੀ ਇਹ ਦਾਸ ਵੱਲੋਂ ਕਿੰਨਾ ਦੀ ਤੰਤਨ ਬਾਬਾ ਦੀਪ ਸਿੰਘ ਜੀ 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 ਗੱਜ ਕੇ ਆਖਿਆ ਰੱਖਣਾ ਬਾਬਾ ਦੀਪ ਸਿੰਘ ਨੂੰ ਆਖਣਾ ਨਾ ਅੰਦਰੋਂ ਪਿਆਰ ਦੇ ਵਿੱਚ ਗੱਜ ਕੇ ਆਖਿਆ ਕਰੋ ਕਿਉਂ ਜਦੋਂ ਅਸੀਂ ਬਾਬਾ ਦੀਪ ਸਿੰਘ ਤੁਹਾਨੂੰ ਆਖਦੇ ਹਾਂ ਗੁਰੂ ਰਾਮਦਾਸ ਪਿਤਾ ਬੜੇ ਪਰਸੰਨ ਹੁੰਦੇ ਜੀ ਤੁਸੀਂ ਆਖੋਗੇ ਅਸੀਂ ਆਖਦੇ ਧੰਨ ਬਾਬਾ ਦੀਪ ਸਿੰਘ ਧੰਨ ਆਤ ਗੁਰੂ ਰਾਮਦਾਸ ਪਿਤਾ ਕਿਉਂ ਪਰਸੰਨ ਹੁੰਦੇ ਨੇ ਤੇ ਗੁਰੂ ਰਾਮਦਾਸ ਕਹਿੰਦੇ ਹੋਣਗੇ ਤੁਸੀਂ ਮੇਰੇ ਪਿਆਰੇ ਨੂੰ ਧੰਨ کہہ ਰਹੇ ਹੋ ਜਿਨੇ ਬੜਾ ਲਾਡ ਕੀਤਾ ਮੇਰੇ ਅਸਥਾਨ ਦੇ ਨਾਲ ਮੇਰੇ ਚਰਨਾਂ ਦੇ ਨਾਲ ਉਹ ਸੰਗਤ ਜੀ ਉਹ ਭਗਾਵਾ ਲਿਓ ਕੋਈ ਮੇਰੇ ਦਰ ਤੇ ਆਉਂਦਾ ਹੈ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਰਮਲੇ ਸਹਿਬ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਕਨਾਪਸ਼ਾ ਲੈ ਕੇ ਆਉਂਦਾ ਹੈ ਕੋਈ ਹੋਰ ਪਦਾਰਥ ਭੇਟਾ ਕਰਦਾ ਹੈ ਪਰ ਸੰਗਤ ਜੀ ਜਿਨੇ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਆਪਣਾ ਸੀਸੀ ਮੇਰੇ ਚਰਨਾਂ 'ਚ ਭੇਟਾ ਕਰ ਦਿੱਤਾ ਕੋਈ ਮੇਰੇ ਦਰ ਤੇ ਮਾਇਆ ਲੈ ਕੇ ਆਉਂਦਾ ਹੈ ਉਹ ਬੇਟਾ ਕਰਦਾ ਕੋਈ ਬਰਦਾਰਥ ਲੈ ਕੇ ਆਉਂਦਾ ਹੈ ਕੋਈ ਰਮਾਲੇ ਸਾਹਿਬ ਲੈ ਕੇ ਆਉਂਦਾ ਹੈ ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਆਪਣਾ ਪੂਤਰ ਸੀਸੀ ਮੇਰੇ ਚਰਨਾਂ 'ਚ ਪੇਟਾ ਕਰਦਾ ਤਨ ਤਨ ਬਾਬਾ ਦੀਪ ਸਿੰਘ ਜੀ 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 ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸੱਚ ਦਰ ਸਾਚੇ ਸਟਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਬੋਲੋ ਉਹਨਾਂ ਦੀ ਸੋਭਾ ਕਿੰਨਾ ਦੀ ਤਨ ਤਨ ਬਾਬਾ ਤਨ ਤਨ ਬਾਬਾ ਉਹਨਾਂ ਦੀ ਸੋਭਾ ਜੋਗ-ਜੋਗ ਹੋਈ ਕੋਈ ਨਾ ਮੇਟਨ ਹਰਾ ਕੋਈ ਨਾ ਮੇਟਨ ਹਰਾ ਆਖੋ ਪਿਆਰ ਦੇ ਤੁੰਤਨ ਬਾਬਾ ਆਓ ਵਿਚਾਰ ਕਰਦੇ ਇਕਨੀ ਅਨੇਕਾਂ ਗਲਤੀਆਂ ਪੋਲਾਂ ਹੋ ਗਈਆਂ ਹੋਣਗੀਆਂ ਸਾਧ ਸੰਗਤ ਬਖਸ਼ਣ ਜੋਗ ਹੈ ਸਤਗੁਰੂ ਜੀ ਬਖਸ਼ਣ ਜੋਗੇ ਨੇ ਆਓ ਜੇ ਬਖਸ਼ਦੇ ਹੋ ਦੱਸਦੇ ਪੋਲਾਂ ਬਖਸ਼ੋ ਪਿਆਰ ਤੇ ਫਤਿਹ ਬਲਾਓ ਜੀ ਅਸੀਸ ਬਖਸ਼ੋ ਪਿਆਰ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁੰਦੇ ਸੋਨਹਾਂ ਸਾਰੀ ਸੰਗਤ ਵੱਲੋਂ ਰੋਮ ਰੋਮ ਸ਼ੁਕਰਾਨੇ ਜੀ ਆਇਆਂ ਨੂੰ ਆਖਦੇ ਆ ਭਾਈ ਗੁਰਚਰਨ ਸਿੰਘ ਜੀ ਨੂੰ ਬੜੇ ਪਿਆਰ ਦੇ ਵਿੱਚ ਧੰਨ ਗੁਰੂ ਹਰ Rai ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨਿਕਲੇ ਨੇ ਪਿਆਰ ਨਾਲ ਜੋੜਿਆ ਚਰਨਾਂ 'ਚ ਬਾਬਾ ਦੀਪ ਸਿੰਘ ਜੀ ਦੇ ਏਡੇ ਪਿਆਰ ਨਾਲ ਬਚਨ ਬਹੁਤ ਪਿਆਰ ਨਾਲ ਭਿਜੇ ਹੋਏ ਸਾਨੂੰ ਸਾਰਿਆਂ ਨੂੰ ਸੁਣਾ ਕੇ ਹੋਰ ਰੰਗ ਬਖਸ਼ੇ ਜੀ ਆਇਆਂ ਆਖਦੇ ਆ ਨਾਲ ਹੀ ਬੇਨਤੀ ਕਰਾਂਗੇ ਸਾਰੇ ਜਥੇ ਨੂੰ ਸਤਿਕਾਰ ਲੈਣ